ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਨਾਲ ਜਿਹੜਾ ਕਿ ਸਾਰੀ ਸਮੱਗਰੀ ਰੱਖੀ ਪਈ ਆ ਜਿੰਨੀ ਵੀ ਆ, ਜਿਵੇਂ ਕਿ ਆਪਣਾ ਨਾਰੀਅਲ ਹੋ ਗਏ ਹਨਾ, ਹੋਰ ਜਿਵੇਂ ਚੰਦਨ ਹੋ ਗਈ, ਤੁਲਸੀ ਵਗੈਰਾ ਹੋ ਗਈ, ਜਿੰਨੇ ਵੀ ਆ ਸਾਰਾ ਕੁਝ ਦੇਖ ਸਕਦੇ ਹੋ। ਪੁਰਾਣੇ ਰੀਤੀ ਰਿਵਾਜਾਂ ਨਾਲ ਲੌਂਗ ਲਾਚੀਆਂ, ਜਿਹੜਾ ਕਿ ਪੁਰਾਣਾ ਰੀਤੀ ਰਿਵਾਜ ਦੇ ਹਿਸਾਬ ਨਾਲ ਸਾਰੀ ਚੀਜ਼ ਮਤਲਬ ਕਿ ਦਹਨ ਹੋਊਗਾ ਜੀ। ਦੇਖ ਸਕਦੇ ਹੋ ਇੱਥੇ ਲਿਖਿਆ ਵੀ ਪਿਆ ਵਾ, ਗੋਬਰ ਕੇ ਰਾਵਣ ਕਾ ਲਟਾਕਰ ਬਿਨਾ ਪਟਾਕਾ ਦਹਨ, ਮਤਲਬ ਕਿ ਬਿਨਾ ਪਟਾਕਿਆਂ ਤੋਂ ਦਹਨ ਕੀਤਾ ਜਾਣਾ ਵਾ, ਮਤਲਬ ਕਿ ਪੁਰਾਣੇ ਰੀਤੀ ਰਿਵਾਜਾਂ ਦੇ ਹਿਸਾਬ ਦੇ ਨਾਲ। ਮਤਲਬ ਕਿ ਬਹੁਤ ਨਵੀਂ ਚੀਜ਼ ਆ ਜਿਹੜੀ ਕਿ ਸ਼ਾਇਦ ਹੀ ਹਨੂੰਮਾਨਗੜ੍ਹ ਵਾਲਿਆਂ ਨੇ ਦੇਖੀ ਹੋਵੇ। ਦੇਖ ਸਕਦੇ ਹੋ ਪੰਡਿਤ ਜੀ ਵੀ ਬੈਠੇ ਆ ਵੀ ਜਿਹੜਾ ਪੁਰਾਣੇ ਰੀਤੀ ਰਿਵਾਜਾਂ ਦੇ ਹਿਸਾਬ ਦੇ ਨਾਲ ਸਾਰਾ ਕੁਝ ਹੋਣਾ ਵਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਵਲੋਗ ਤੇ ਸਾਡੇ ਚੈਨਲ ਵਿੱਚ। ਤੇ ਅੱਜ ਦੇ ਵਲੋਗ ਵਿੱਚ ਆਪਾਂ ਤੁਹਾਨੂੰ Dussehra Mela 2025 Hanumangarh ਦਾ ਦਿਖਾਵਾਂਗੇ ਕੀ ਮਾਹੌਲ ਚਾਲ ਹੈਗਾ ਵਾ, ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਇੱਕ ਵੱਖਰੀ ਚੀਜ਼ ਦਿਖਾਵਾਂਗੇ ਜੋ ਕਿ ਸਾਡੇ ਹਨੂੰਮਾਨਗੜ੍ਹ ਵਿੱਚ ਇੱਕਦਮ ਨਵੀਂ ਹੋਣ ਜਾ ਰਹੀ ਆ, ਜਿਹੜੀ ਕਿ ਪਿਛਲੇ 70-80 ਸਾਲਾਂ ਤੋਂ ਨਹੀਂ ਹੋਈ। ਤੇ ਆਹ ਚੀਜ਼ ਆ ਜਿਹੜਾ ਕਿ ਪਿੱਛੇ ਤੁਸੀਂ ਪੁਤਲਾ ਦੇਖ ਰਹੇ ਹੋ, ਮਿੱਟੀ ਦਾ ਗੋਹੇ ਦਾ ਰਾਵਣ ਦਾ ਪੁਤਲਾ ਜਿਹੜਾ ਕਿ ਬਣਾਇਆ ਗਿਆ, ਜਿਹਦਾ ਕਿ ਦਹਨ ਹੋਣਾ ਵਾ, ਜਿਹੜਾ ਕਿ ਪੁਰਾਣੇ ਰੀਤੀ ਰਿਵਾਜਾਂ ਦੇ ਹਿਸਾਬ ਦੇ ਨਾਲ। ਉਸ ਤੋਂ ਬਾਅਦ ਤਿੰਨ ਪੁਤਲੇ ਹੋਰ ਬਣਾਏ ਗਏ ਜਿਹਦੇ ਵਿੱਚ ਰਾਵਣ, ਕੁੰਭਕਰਨ ਤੇ ਮੇਘਨਾਥ ਬਣਾਇਆ ਗਿਆ ਵਾ। ਤੇ ਆਪਾਂ ਤੁਹਾਨੂੰ ਸਾਰਾ ਪ੍ਰੋਗਰਾਮ ਜਿਹੜਾ ਕਿ ਸਾਰਾ ਮੇਲਾ ਦਿਖਾਵਾਂਗੇ, Dussehra Mela 2025 Hanumangarh ਸ਼ਹਿਰ ਦਾ। ਤੇ ਬਹੁਤ ਹੀ ਤਕੜੀ ਚੀਜ਼ ਜਿਹੜੀ ਕਿ ਕਰਨ ਜਾ ਰਹੇ ਆ। ਇਸ ਤੋਂ ਪਹਿਲੇ ਚਿੱਤੌੜਗੜ੍ਹ ਦੇ ਵਿੱਚ ਜਿਹੜੀ ਚੀਜ਼ ਬਣਾਈ ਗਈ ਸੀ ਤੇ ਉਸ ਤੋਂ ਬਾਅਦ ਦੂਜਾ ਨੰਬਰ ਜਿਹੜਾ ਹਨੂੰਮਾਨਗੜ੍ਹ ਸ਼ਹਿਰ ਦਾ ਹੋਇਆ ਵਾ। ਤੇ ਮਿੱਟੀ ਗੋਹੇ ਦਾ ਜਿਹੜਾ ਪੁਤਲਾ ਵਾ ਇਹ ਬਣਾ ਕੇ ਤਿਆਰ ਕੀਤਾ, ਜਿਹਦੀ ਹਾਈਟ ਆ ਮਤਲਬ ਕਿ 52 ਫੁੱਟ, ਮਤਲਬ ਕਿ 52 ਫੁੱਟ ਹਾਈਟ ਆਂਦੀ ਤੇ ਬਹੁਤ ਹੀ ਆਰਗੈਨਿਕ। ਆਪਾਂ ਤੁਹਾਨੂੰ ਕੋਲ ਜਾ ਕੇ ਦਿਖਾਵਾਂਗੇ। ਇਸ ਤੋਂ ਪਹਿਲੇ ਵੀ ਤੁਸੀਂ ਜਿਹੜਾ ਕਿ ਸ਼ੋਟ ਦੇਖ ਲੋਗੇ ਤੇ ਹੋਰ ਤੁਹਾਨੂੰ ਦੁਸਹਿਰੇ ਦਾ ਆਪਾਂ ਜਿੰਨਾ ਵੀ ਮਾਹੌਲ ਆ ਉਹ ਸਾਰਾ ਤੁਹਾਨੂੰ ਦਿਖਾਵਾਂਗੇ। ਬਹੁਤ ਹੀ ਵੱਖਰੀ ਚੀਜ਼ ਹੋਣ ਜਾ ਰਹੀ ਹੈ ਜੀ, ਵੇਖਣ ਦੇ ਵਿੱਚ ਤੁਹਾਨੂੰ ਵੀ ਮਜ਼ਾ ਆਉਣਾ ਵਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਲਾਈਕ ਕਰਕੇ ਜਾਇਓ, ਤੇ ਤੁਹਾਡੇ ਸ਼ਹਿਰ ਵਿੱਚ ਇਹ ਚੀਜ਼ ਹੋਈ ਜਾਂ ਨਹੀਂ ਹੋਈ ਕਮੈਂਟ ਕਰਕੇ ਜਰੂਰ ਜਾਇਓ। ਤੇ ਆਓ ਫਿਰ ਚੱਲਦੇ ਹਾਂ ਆਪਾਂ, ਜਾ ਕੇ ਤੁਹਾਨੂੰ ਕੋਲ ਜਾ ਕੇ ਦਿਖਾਉਂਦੇ ਹਾਂ ਕਿ ਕਿਵੇਂ ਦਾ ਮਾਹੌਲ ਚਾਲ ਹੈਗਾ ਵਾ। ਮਿੱਟੀ ਦਾ ਗੋਹੇ ਦਾ ਜਿਹੜਾ ਰਾਵਣ ਬਣਾਇਆ ਗਿਆ ਵਾ, ਕਿਉਂਕਿ ਇਹਦੇ ਵਿੱਚ ਜੜੀ ਬੂਟੀਆਂ ਪਾਈਆਂ, ਜਿਵੇਂ ਤੁਲਸੀ ਹੋ ਗਈ, ਆਪਣਾ ਹੋਰ ਜਿਹੜੀ ਜੜੀ ਬੂਟੀਆਂ ਹੁੰਦੀ ਜਿਵੇਂ ਕਿ ਆਪਣਾ ਚੰਦਨ ਹੋ ਗਈ ਹੈ ਨਾ, ਉਹ ਸਾਰੀਆਂ ਨਾਲ ਇਹਦਾ ਦਹਨ ਕੀਤਾ ਜਾਊਗਾ। ਹੁਣ ਆਪਾਂ ਕੋਲ ਚੱਲਦੇ ਹਾਂ, ਕੋਲ ਜਾ ਕੇ ਫਿਰ ਤੁਹਾਨੂੰ ਸਾਰਾ ਮਾਹੌਲ ਦਿਖਾਉਂਦੇ ਹਾਂ ਜੀ। ਲਓ ਜੀ, ਸਾਡੇ ਹਨੂੰਮਾਨਗੜ੍ਹ ਸ਼ਹਿਰ ਵਿੱਚ ਪਹਿਲੀ ਵਾਰੀ ਹੋਣ ਜਾ ਰਿਹਾ ਵਾ ਕਿ ਗੋਹੇ ਦਾ ਰਾਵਣ ਤੁਹਾਨੂੰ ਜਿਹੜਾ ਦੇਖਣ ਨੂੰ ਮਿਲੂਗਾ। ਤੇ ਗੋਹੇ ਦਾ ਰਾਵਣ ਜਿਹੜਾ ਤਿਆਰ ਹੋਈ ਜਾਂਦਾ ਵਾ, ਤੇ ਇੱਧਰ ਪਾਸੇ ਤੁਸੀਂ ਦੇਖ ਸਕਦੇ ਹੋ ਸਾਰਾ ਗੋਹਾ ਪਿਆ ਹੋਇਆ ਵਾ, ਤੇ ਇੱਧਰ ਸਾਰੀ ਜਿਹੜੀ ਟੀਮ ਲੱਗੀ ਪਈ ਆ ਗੋਹੇ ਦਾ ਰਾਵਣ ਬਣਾਉਣ ਵਾਸਤੇ। ਤੇ ਇਹ ਤੁਸੀਂ ਦੇਖ ਸਕਦੇ ਹੋ ਰਾਵਣ ਦੇ ਜਿਹੜੇ 10 ਸਿਰ ਵੀ ਬਣਾਏ ਗਏ ਆ, ਤੇ ਇਹ ਰਾਵਣ ਦੇ ਸਾਰੇ ਜਿਹੜਾ ਕਿ ਪੂਰਾ ਸਰੀਰ ਆ, ਪੂਰੀ ਦੇਹ ਆ, ਇਹ ਦੇਖ ਸਕਦੇ ਹੋ ਦੋਨੇ ਪੈਰ ਆ ਰਾਵਣ ਦੇ। ਤੇ ਪੂਰੇ ਵੱਡਾ ਮਤਲਬ ਕਿ ਦੱਸਿਆ ਜਾਂਦਾ 52 ਫੁੱਟ ਦਾ ਰਾਵਣ ਵਾ, 52 ਫੁੱਟ ਦਾ ਰਾਵਣ, ਮਤਲਬ ਕਿ 50 ਤੇ 2, 52 ਫੁੱਟ ਦਾ ਰਾਵਣ ਜਿਹੜਾ ਕਿ ਬਣਾਇਆ ਜਾ ਰਿਹਾ ਵਾ। ਤੇ ਹੁਣ ਆਹ ਦੇਖੋ, ਹੁਣ ਇਸ ਟਾਈਮ ਕਲਾਕ੍ਰਿਤੀ ਚੱਲਦੀ ਪਈ ਆ। ਤੇ ਆਪਾਂ ਇੱਕ ਦਿਨ ਤੁਹਾਨੂੰ ਪਹਿਲੇ ਦੁਸਹਿਰੇ ਤੋਂ ਦਿਖਾ ਰਹੇ ਹਾਂ ਜੀ, 2025 ਦਾ ਦੁਸਹਿਰਾ। ਇਸ ਵਾਰ ਰਾਵਣ ਦਾ ਜਿਹੜਾ ਕਿ ਦਹਨ ਹੋਊਗਾ, ਜਿਹੜਾ ਕਿ ਗੋਹੇ ਦਾ ਰਾਵਣ ਜਿਹੜਾ ਕਿ ਆਪਾਂ ਕਹਿ ਸਕਦੇ ਜਾਂ ਮਿੱਟੀ ਦਾ ਰਾਵਣ ਹੈ, ਦੇਖ ਸਕਦੇ ਹੋ। ਨਾਲ ਉਹਦੀਆਂ ਅਸ਼ਟਭੁਜਾ ਬਣਾਈਆਂ ਗਈਆਂ ਵਾ, 1 2 3 4 5 6 7 8 9 10, 10 ਹੁੰਦੇ ਜਿਹੜੀ ਕਿ ਬਾਹਾਂ ਬਣਾਈਆਂ ਗਈਆਂ, ਦੇਖ ਸਕਦੇ ਹੋ। ਆਹ ਦੇਖੋ।
ਠੀਕ ਹੈ ਪੁਨੀਆ ਜੀ, ਠੀਕ ਹੈ ਬਕਲੀਏ।
तो तुम्हारी पैकेट और पड़ा
ਆਹ ਦੇਖ ਸਕਦੇ ਹੋ, ਬਹੁਤ ਹੀ ਵੱਡਾ ਜਿਹੜਾ ਕਿ ਬਣਾਇਆ ਜਾ ਰਿਹਾ ਵਾ। ਇਹ ਦੇਖੋ ਰਾਵਣ ਦੇ ਸਿਰ 1, 2, 3, 4, 5, ਦੋਨਾਂ ਪਾਸੇ ਪੰਜ ਪੰਜ ਸਿਰ ਬਣਾਏ ਗਏ, ਕਿਉਂਕਿ 10 ਸਿਰ ਵਾਲਾ ਰਾਵਣ ਬਣਾਇਆ ਗਿਆ ਜੀ, ਉਹ ਵੀ ਗੋਹੇ ਦਾ। ਆਹ ਦੇਖੋ 1, 2, 3, 4, 5, 6, 7, 8, ਇਹ ਸਾਰੀਆਂ ਬਾਹਾਂ ਬਣਾਈਆਂ ਗਈਆਂ, ਨਾਲ ਲੱਗੇ ਪਏ ਆ ਕਲਾਕਾਰ ਵੀਰ। ਆਹ ਦੇਖ ਸਕਦੇ ਹੋ, ਆਹ ਸਾਰਾ ਸਿਸਟਮ ਦੁਸਹਿਰਾ ਗਰਾਊਂਡ ਦਾ ਜਿਹੜਾ ਕਿ ਜ਼ਿਲ੍ਹਾ ਮੈਜਿਸਟ੍ਰੇਟ ਨਾਲ ਆ, ਤੇ ਜ਼ਿਲ੍ਹਾ ਮੈਜਿਸਟ੍ਰੇਟ ਜ਼ਿਲ੍ਹਾ ਕਲੈਕਟਰ ਦੇ ਨਾਲ ਹੀ ਇਹ ਜਿਹੜਾ ਗਰਾਊਂਡ ਆ, ਜਿੱਥੇ ਹਨੂੰਮਾਨਗੜ੍ਹ ਜੰਕਸ਼ਨ ਸ਼ਹਿਰ ਦਾ ਜਿਹੜਾ ਕਿ ਰਾਵਣ ਜਿਹੜਾ ਕਿ ਦੁਸਹਿਰਾ ਮਨਾਇਆ ਜਾਂਦਾ ਵਾ, ਰਾਵਣ ਦਹਨ ਕੀਤਾ ਜਾਂਦਾ। ਹਰ ਵਾਰ ਜਿਹੜਾ ਕਿ ਰਾਵਣ ਦਾ ਜਿਹੜਾ ਪੁਤਲਾ ਬਣਾਇਆ ਜਾਂਦਾ, ਪਰ ਇਸ ਵਾਰੀ ਜਿਹੜਾ ਕਿ ਦੇਖ ਸਕਦੇ ਹੋ ਪਹਿਲੀ ਵਾਰੀ ਜਿਹੜਾ ਕਿ ਗੋਹੇ ਦਾ ਰਾਵਣ ਬਣਾਇਆ ਜਾ ਰਿਹਾ ਵਾ, ਜਿਹੜਾ ਕਿ ਮੈਂ ਆਪਣੀ ਕਦੇ ਜ਼ਿੰਦਗੀ 'ਚ ਨਹੀਂ ਦੇਖਿਆ। ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਸ਼ਹਿਰ ਦੇ ਵਿੱਚ ਹੋਇਆ ਕਦੇ ਜਾਂ ਨਹੀਂ ਹੋਇਆ, ਕਿਉਂਕਿ ਰਾਜਸਥਾਨ ਦੇ ਪਹਿਲਾਂ ਇਸ ਤੋਂ ਪਹਿਲੇ ਚਿੱਤੌੜਗੜ੍ਹ ਸ਼ਹਿਰ ਦੇ ਵਿੱਚ ਇਹ ਚੀਜ਼ ਦੇਖਣ ਨੂੰ ਮਿਲੀ ਸੀ। ਉਸ ਤੋਂ ਬਾਅਦ ਦੂਜਾ ਨੰਬਰ ਸਾਡੇ ਹਨੂੰਮਾਨਗੜ੍ਹ ਸ਼ਹਿਰ ਦੇ ਵਿੱਚ ਲੱਗਿਆ ਵਾ ਕਿ ਗੋਹੇ ਦਾ ਰਾਵਣ ਆ ਜੀ, ਦੇਖ ਸਕਦੇ ਹੋ। ਆਪਾਂ ਤੁਹਾਨੂੰ 360 ਵਿਊ ਦਿਖਾਉਂਦੇ ਹਾਂ। ਲਓ ਜੀ, ਦੇਖ ਸਕਦੇ ਹੋ ਰਾਵਣ ਦੇ ਵਿੱਚ ਜਿਹੜਾ ਕਿ ਬੰਬ ਫਿੱਟ ਕੀਤੇ ਜਾ ਰਹੇ ਆ। ਪਰਾਲੀ ਪਈ ਆ ਇੱਧਰ ਪਾਸੇ, ਤੇ ਆਹ ਸਾਰੇ ਜਿਹੜੇ ਬੰਬ ਪਏ ਆ ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖੋ ਇਹ ਸਾਰੇ ਬੰਬ ਪਏ ਆ, ਉਹ ਵੀ ਸਾਰੇ ਬੰਬ ਪਏ ਆ। ਦੇਖੋ ਇਹ ਸਾਰੇ ਬੰਬ ਪਏ ਆ ਜੀ, ਦੇਖੋ। ਚੈੱਕ ਕਰੋ ਜੀ ਵਿਊ। ਬਈ ਲੱਗੇ ਪਏ ਆ ਆਪਣੀ, ਇਹ ਸਾਰੇ ਅੰਦਰ ਦੇਖੋ ਬੰਬ ਭਰੇ ਪਏ ਆ। ਇੱਧਰ ਵੀ ਬਈ ਲੱਗਿਆ ਪਿਆ। ਰਾਵਣ ਦੀਆਂ ਦੋਨੇ ਲੱਤਾਂ ਦੇਖ ਸਕਦੇ ਹੋ। ਇੱਧਰ ਦੇਖੋ ਜੀ, ਇਹ ਪੂਰਾ ਕੰਪਲੀਟ ਹੀ ਆ ਸਾਰਾ ਦਾ ਸਾਰਾ, ਆ ਵੀ ਵਾਲਾ ਕੰਪਲੀਟ ਹੀ ਆ।
ਆਹ ਦੇਖੋ ਜੀ, ਇੱਕ ਦਾ ਨੀਲੇ ਰੰਗ ਦਾ ਮੂੰਹ ਆ ਇੱਧਰ ਵਾਲੇ ਦਾ, ਠੀਕ ਆ ਜੀ, ਤੇ ਉਧਰ ਵਾਲੇ ਦਾ ਲਾਲ ਰੰਗ ਦਾ ਮੂੰਹ ਆ ਤੇ ਪਰਲੇ ਵਾਲੇ ਦਾ ਸੰਤਰੀ ਰੰਗ ਦਾ ਮੂੰਹ ਆ ਜੀ, ਜਿਹੜਾ ਆਪਾਂ ਤੁਹਾਨੂੰ ਪਹਿਲੇ ਦਿਖਾਇਆ। ਡਿਜ਼ਾਈਨ ਤੇ ਐਤਕੀ ਬਹੁਤ ਸੋਹਣਾ ਬਣਾਇਆ ਵਾ ਉਹਨਾਂ ਨੇ। ਬਾਕੀ ਸ਼ਾਮ ਦਾ ਮਾਹੌਲ ਦੇਖਾਂਗੇ ਆਪਾਂ, ਇੱਕ ਲਈ ਤੁਹਾਨੂੰ ਵੈਸੇ ਸ਼ੋਰਟ ਦਿਖਾਇਆ ਆਪਾਂ। ਲੋ ਜੀ, ਆਹ ਸਾਹਮਣੇ ਜਿਹੜਾ ਤੁਸੀਂ ਦਰਸ਼ਨ ਕਰ ਸਕਦੇ ਹੋ ਮਿੱਟੀ ਗੋਹੇ ਦਾ ਜਿਹੜਾ ਰਾਵਣ ਬਣਾਇਆ ਗਿਆ, ਜਿਹਦੀ ਹਾਈਟ ਆ 52 ਫੁੱਟ, ਮਤਲਬ 52 ਫੁੱਟ ਹਾਈਟ। ਆਪਾਂ ਵਾਰ-ਵਾਰ ਤਾਂ ਦੱਸਦੇ ਕਿਉਂਕਿ ਬਹੁਤ ਨਵੀਂ ਚੀਜ਼ ਆ ਸਾਡੇ ਹਨੂੰਮਾਨਗੜ੍ਹ ਸ਼ਹਿਰ ਵਾਸਤੇ। ਕਦੇ ਵੀ ਇਹ ਚੀਜ਼ ਮੈਂ ਨਹੀਂ ਦੇਖੀ, ਜਾਂ ਹੋ ਸਕਦਾ ਅੱਜ ਤੋਂ 50-60 ਸਾਲ ਪਹਿਲੇ ਚੀਜ਼ ਹੁੰਦੀ ਹੋਵੇ। ਤਾਂ ਉਹ ਸਾਹਮਣੇ ਤਿੰਨ ਪੁਤਲੇ ਖੜੇ ਕਰ ਦਿੱਤੇ ਕਿ ਆਪਾਂ ਉਹਨਾਂ ਕੋਲ ਵੀ ਜਾਵਾਂਗੇ। ਤਾਂ ਇਹ ਸਾਰਾ ਮਾਹੌਲ ਆ ਜੀ, ਤੇ ਸਾਰਾ ਤੁਸੀਂ ਦੇਖ ਸਕਦੇ ਹੋ, ਸਾਰਾ ਕਰਾਊਡ ਨਾਲ ਭਰ ਜਾਣਾ, ਰਸ਼ ਦੇ ਨਾਲ। ਤੇ ਹੁਣ ਆਪਾਂ ਕੋਲ ਚੱਲਦੇ ਹਾਂ, ਕੋਲ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉਹ ਚੀਜ਼। ਆਹ ਦੇਖ ਸਕਦੇ ਹੋ, ਆਪਾਂ ਜਮੀ ਕੋਲ ਆ ਗਏ ਹਾਂ। ਹੁਣ ਆਪਾਂ ਤੁਹਾਨੂੰ ਜਾਂਦੇ ਆਲ ਪਾਸੇ ਜਿਹੜਾ ਕਿ ਲਾਈ ਪਈ ਆ ਰੱਸੀਆਂ, ਤਾਂ ਜੋ ਕੋਈ ਵੀ ਅੰਦਰ ਜਾ ਕੇ ਨਾ ਕਰ ਸਕੇ। ਬਹੁਤ ਹੀ ਇੱਕ ਵਧੀਆ ਚੀਜ਼ ਆ, ਆਪਾਂ ਤੁਹਾਨੂੰ ਕੋਲ ਜਾ ਕੇ ਦਿਖਾਉਂਦੇ ਹਾਂ। ਆਹ ਦੇਖ ਸਕਦੇ ਹੋ, ਆਪਾਂ ਤੁਹਾਨੂੰ 360 ਡਿਗਰੀ ਵਿੱਚ ਦਿਖਾ ਰਹੇ ਹਾਂ ਤੇ ਇੱਥੇ ਲਿਖਿਆ ਵੀ ਪਿਆ ਵਾ, ਗੋਬਰ ਕੇ ਰਾਵਣ ਕਾ ਲਟਾਕਰ ਬਿਨਾ ਪਟਾਕਾ ਦਹਨ, ਮਤਲਬ ਕਿ ਬਿਨਾਂ ਪਟਾਕਿਆਂ ਤੋਂ ਦਹਨ ਕੀਤਾ ਜਾਣਾ ਵਾ, ਮਤਲਬ ਕਿ ਪੁਰਾਣੇ ਰੀਤੀ ਰਿਵਾਜਾਂ ਦੇ ਹਿਸਾਬ ਦੇ ਨਾਲ। ਮਤਲਬ ਕਿ ਬਹੁਤ ਨਵੀਂ ਚੀਜ਼ ਆ ਜਿਹੜੀ ਕਿ ਸ਼ਾਇਦ ਹੀ ਹਨੂੰਮਾਨਗੜ੍ਹ ਵਾਲਿਆਂ ਨੇ ਦੇਖੀ ਹੋਵੇ ਤੇ ਅੱਜ ਤੋਂ 50-60 ਸਾਲ ਪਹਿਲੇ ਜ਼ਰੂਰ ਹੁੰਦੀ ਹੈ। ਤਾਂ ਆਪਾਂ ਹੋਰ ਕੋਲ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਲੋ ਜੀ, ਆਪਾਂ ਤੁਹਾਨੂੰ ਜ਼ੂਮ ਲੈਂਸ ਦੇ ਨਾਲ ਦਿਖਾ ਰਹੇ ਹਾਂ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਕਿ ਬਣਾਇਆ ਗਿਆ ਵਾ, ਕਲਾਕ੍ਰਿਤੀ ਕੀਤੀ ਗਈ ਆ। ਮਤਲਬ ਕਿ 52 ਫੁੱਟਾਂ ਦੀ ਹਾਈਟ ਆ। ਦੇਖ ਸਕਦੇ ਹੋ ਕਿੱਡੇ ਕਿੱਡੇ ਪੈਰ ਆ, 10-10 12-12 ਫੁੱਟ ਦੇ ਪੈਰ ਬਣਾਏ ਗਏ ਆ। ਉਹ ਸਾਹਮਣੇ ਮੂੰਹ ਆ ਗਿਆ ਜੀ, ਆਪਾਂ ਮੂੰਹ ਦੇ ਕੋਲ ਵੀ ਜਾਵਾਂਗੇ। 10 ਹੀ ਸਿਰ ਬਣਾਏ ਗਏ, 10 ਹੀ ਉਹਦੇ ਹੱਥ ਬਣਾਏ ਗਏ ਆ ਜੀ। ਠੀਕ ਆ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਨਾਲ ਜਿਹੜਾ ਕਿ ਸਾਰੀ ਸਮੱਗਰੀ ਰੱਖੀ ਪਈ ਆ ਜਿੰਨੀ ਵੀ ਆ, ਜਿਵੇਂ ਕਿ ਆਪਣਾ ਨਾਰੀਅਲ ਹੋ ਗਏ ਹਨਾ, ਹੋਰ ਜਿਵੇਂ ਚੰਦਨ ਹੋ ਗਈ, ਤੁਲਸੀ ਵਗੈਰਾ ਹੋ ਗਈ, ਜਿੰਨੇ ਵੀ ਆ ਸਾਰਾ ਕੁਝ ਦੇਖ ਸਕਦੇ ਹੋ। ਪੁਰਾਣੇ ਰੀਤੀ ਰਿਵਾਜਾਂ ਨਾਲ ਲੌਂਗ ਲਾਚੀਆਂ, ਜਿਹੜਾ ਕਿ ਪੁਰਾਣਾ ਰੀਤੀ ਰਿਵਾਜ ਦੇ ਹਿਸਾਬ ਨਾਲ ਇਹ ਸਾਰੀ ਚੀਜ਼ ਮਤਲਬ ਕਿ ਦਹਨ ਹੋਊਗਾ ਜੀ, ਦੇਖ ਸਕਦੇ ਹੋ। ਆਹ ਦੇਖੋ, ਸਾਰੀ ਸਮੱਗਰੀ ਪਈ ਪਈ ਹੈ ਜੀ।
ਜੈ ਸ਼੍ਰੀ ਰਾਮ। ਮਹੋਤਸਵ 2025 ਬਣਾਇਆ।
ਲੋ ਜੀ, ਆਪਾਂ ਬਈ ਹੋਣਾ ਕੋ ਪੁੱਛਿਆ ਵਾ, ਮਤਲਬ ਕਿ ਇਹ ਦੇਖੋ ਸਾਹਮਣੇ ਲਾਈਵ ਵੀ ਚੱਲੀ ਜਾਂਦਾ ਵਾ ਤੇ ਉਧਰ ਵੀ ਲਾਈਵ ਚੱਲੀ ਜਾਂਦਾ ਚੈਨਲ ਉੱਤੇ। ਮੈਂ ਬਈ ਹੋਣਾ ਦੱਸਿਆ 6:15 ਵਜੇ ਨਾਲ ਜਿਹੜਾ ਕਿ ਇਹਦਾ ਪ੍ਰੋਗਰਾਮ ਹੋਣਾ ਵਾ ਦਹਨ ਦਾ, ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਇੱਧਰ ਪਾਸੇ ਤੁਸੀਂ ਦੇਖ ਸਕਦੇ ਹੋ ਪੰਡਤ ਜੀ ਵੀ ਬੈਠੇ ਆ, ਵੀ ਜਿਹੜਾ ਪੁਰਾਣੇ ਰੀਤੀ ਰਿਵਾਜਾਂ ਦੇ ਹਿਸਾਬ ਦੇ ਨਾਲ ਸਾਰਾ ਕੁਝ ਹੋਣਾ ਵਾ। ਇਹ ਹਵਨ ਦੀ ਸਾਰੀ ਤਿਆਰੀ ਕੀਤੀ ਗਈ ਹੈ ਜੀ, ਦੇਖ ਸਕਦੇ ਹੋ।
ਇਹ ਬਹੁਤ ਹੀ ਵੱਖਰੀ ਇੱਕ ਚੀਜ਼ ਹੈ ਜੀ। ਇੱਧਰ ਪਾਸੇ ਦੇਖੋ, ਆਹ ਸਾਰੇ 10 ਸਿਰ ਬਣਾਏ ਗਏ ਜੀ, ਸਾਰੇ ਦੇ ਸਾਰੇ। ਇਹ ਦੇਖੋ ਹੱਥ ਦੇਖੋ, 1 2 3 4 5 6 7 8 9 10 ਹੱਥ ਬਣਾਏ ਗਏ, ਦੇਖ ਸਕਦੇ ਹੋ ਜੀ। ਆਹ ਨਾਲ ਤ੍ਰਿਸ਼ੂਲ ਬਣਾਇਆ ਗਿਆ ਕਿਉਂਕਿ ਬਹੁਤ ਵੱਡੇ ਸ਼ਿਵ ਜੀ ਦੇ ਭਗਤ ਸੀ, ਜਿਹੜੇ ਕਿ ਰਾਵਣ ਪਿੱਛੇ ਕੇਸ ਵੀ ਬਣਾਏ ਗਏ ਜੀ।
बढ़िया स्टैंड में तैयार कर दिया चारों ओर से।
ਆਹ ਦੇਖੋ ਜੀ, ਆਪਾਂ ਜ਼ੂਮ ਲੈਂਸ ਕਰ ਦਿੱਤਾ ਵਾ, ਦੇਖ ਸਕਦੇ ਹੋ ਪੂਰੇ 5 ਸਿਰ ਆ, 1 2 3 4 5 ਸਿਰ ਆ। ਬਾਕੀ ਮੇਨ ਆ ਗਿਆ ਸਿਰ ਵੱਡਾ ਜੀ। ਪੂਰੀ ਦੇਹ ਦੇਖ ਸਕਦੇ ਹੋ ਕਿੰਨੀ ਸੋਹਣੀ ਕਲਾਕ੍ਰਿਤੀ ਕੀਤੀ ਗਈ ਰੰਗ ਦੇ ਨਾਲ। ਆਪਾਂ ਤੁਹਾਨੂੰ ਬਿਨਾਂ ਜਿਹੜਾ ਕਿ ਜਦੋਂ ਤਿਆਰ ਹੋ ਰਿਹਾ ਸੀ ਉਦੋਂ ਵੀ ਆਪਾਂ ਤੁਹਾਨੂੰ ਸ਼ੋਰਟ ਵਿੱਚ ਦਿਖਾਵਾਂਗੇ ਸਾਰਾ ਕੁਛ ਹੀ। ਹੁਣ ਆਪਾਂ ਪਰਲੀ ਸਾਈਡ ਚੱਲਦੇ ਹਾਂ ਜੀ। ਹੁਣ ਆਪਾਂ ਤੁਹਾਨੂੰ ਪਰਲੀ ਸਾਈਡ ਜਾ ਕੇ ਦਿਖਾ ਰਹੇ ਹਾਂ। ਇਹ ਬੈਕ ਸਾਈਡ ਆ ਗਈ ਜੀ, ਜਿਹੜਾ ਸਿਰ ਵਾਲਾ ਪਾਸਾ ਵਾ, ਨਾਲ ਜਟਾਵਾਂ ਬਣਾਈਆਂ ਗਈਆਂ ਰਾਵਣ ਦੀਆਂ। ਆਹ ਦੇਖ ਸਕਦੇ ਹੋ ਆਪਾਂ ਦੂਜੀ ਸਾਈਡ ਆ ਗਏ ਹਾਂ ਤੇ ਇੱਧਰ ਪਾਸੇ ਵੀ ਜਿਹੜੇ 5 ਸਿਰ ਹੀ ਬਣਾਏ ਗਏ ਆ ਰਾਵਣ ਦੇ। ਇਹ ਨਾਲ ਧਨੁਸ਼ ਬਣਾਇਆ ਗਿਆ ਜੀ। ਆਹ ਦੇਖ ਸਕਦੇ ਹੋ ਇੱਧਰ ਵੀ ਪੂਰੇ 10 ਹੀ ਹੱਥ ਹੈ ਜੀ, 1 2 3 4 5 6 7 8 9 ਤੇ 10।
ਸ਼੍ਰੀ ਰਾਮ ਸ਼੍ਰੀ ਰਾਮ।
ਦੇਖ ਸਕਦੇ ਹੋ ਆਹ ਮਾਹੌਲ ਆ ਜੀ। ਤੇ ਉਧਰ ਪਾਸੇ ਆਪਾਂ ਜਾਵਾਂਗੇ, ਉਹ ਉਧਰ ਦੇਖੋ ਸਾਹਮਣੇ।
ਸੀਤਾ ਰਾਮ ਰਘੁਨੰਦਨ ਰਾਮ ਰਾਮ।
ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਮਿੱਟੀ ਗੋਹੇ ਵਾਲਾ ਰਾਵਣ ਤਾਂ ਆਪਾਂ ਤੁਹਾਨੂੰ ਦਿਖਾ ਦਿੱਤਾ ਵਾ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਜਿਹੜਾ ਕੁੰਭਕਰਨ, ਮੇਘਨਾਥ ਤੇ ਰਾਵਣ ਦਾ ਪੁਤਲਾ ਜਿਹੜਾ ਪਟਾਕਿਆਂ ਪਾ ਕੇ ਉਹਨਾਂ ਦਾ ਦਹਨ ਸੰਸਕਾਰ ਕੀਤਾ ਜਾਊਗਾ। ਤੇ ਜਿਹੜਾ ਮਿੱਟੀ ਗੋਹੇ ਦਾ ਰਾਵਣ ਸੀ ਉਹਦਾ ਆਪਾਂ ਗੱਲਬਾਤ ਪੁੱਛੀ ਆ, 6:15 6:30 ਦਾ ਟਾਈਮ ਦੱਸਿਆ ਜਾ ਰਿਹਾ ਵਾ। ਜਿਹੜੇ ਬਾਈ ਲਾਈਵ ਚੈਨਲ ਤੋਂ ਕਰ ਰਹੇ ਸੀ ਆਪਾਂ ਉਹਨਾਂ ਤੋਂ ਪੁੱਛਿਆ ਵਾ ਤੇ ਬਾਕੀ ਦੇਖਦੇ ਕਿੰਨਾ ਟਾਈਮ ਲੱਗਦਾ ਵਾ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦੇਣਾ ਚਾਹੁੰਦਾ ਵਾ, ਜਿਹੜਾ ਆਪਾਂ ਤੁਹਾਨੂੰ ਸਮੱਗਰੀ ਦਿਖਾਈ ਹੈ ਕਿਵੇਂ ਜਿਵੇਂ ਤੁਲਸੀ ਹੋ ਗਿਆ, ਚੰਦਨ ਹੋ ਗਈ, ਹਨਾ, ਲਾਚੀ ਹੋ ਗਈ, ਲੌਂਗ ਹੋ ਗਈ, ਮਤਲਬ ਸਾਰੀ ਜੜੀ ਬੂਟੀਆਂ ਮਿਲਾ ਕੇ ਤੇ ਉਹ ਸਾਰਾ ਜਿਹੜਾ ਕਿ ਦੇਸੀ ਘਿਓ ਹੋ ਗਿਆ, ਸਾਰਾ ਕੁਝ ਮਿਲਾ ਕੇ ਜਿਹੜਾ ਰਾਵਣ ਦਾ ਦਹਨ ਕੀਤਾ ਜਾਊਗਾ। ਹੁਣ ਆਪਾਂ ਤੁਹਾਨੂੰ ਉਹ ਰਾਵਣ ਦਿਖਾਉਂਦੇ ਜਿਹੜੇ ਕਿ ਮਤਲਬ ਕਿ ਦੂਜੇ ਪੁਤਲੇ ਬਣਾਏ ਪਏ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਜੀ। ਲਓ ਜੀ, ਆ ਤੁਸੀਂ ਸਾਹਮਣੇ ਦੇਖ ਸਕਦੇ ਹੋ, ਆਹ ਕੁੰਭਕਰਨ, ਮੇਘਨਾਥ ਤੇ ਰਾਵਣ ਦੇ ਪੁਤਲੇ ਆ ਜੀ। ਹੁਣ ਇਹਨਾਂ 'ਚ ਮੈਨੂੰ ਇਹ ਨਹੀਂ ਪਤਾ ਰਾਵਣ ਤੇ ਕੁੰਭਕਰਨ ਤੇ ਮੇਘਨਾਥ ਕੌਣ ਕੌਣ ਆ। ਆਹ ਤੁਸੀਂ ਆਪ ਹੀ ਹਿਸਾਬ ਲਾ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਦੇਖ ਸਕਦੇ ਹੋ, ਆਹ ਸਾਰਾ ਮਾਹੌਲ ਆ ਜੀ। ਤਾਂ ਇੱਧਰ ਪਾਸੇ ਜਿਹੜੀ ਸਟੇਜ ਆ, ਤਿਆਰੀ ਕਰੀ ਜਾਂਦੇ ਸਟੇਜ ਦੀ ਜੀ, ਠੀਕ ਹੈ ਜੀ। ਆਹ ਸਾਰੀ ਚੱਲੀ ਜਾਂਦੀ ਹੈ, ਇੱਧਰ JCB machine ਚੱਲੀ ਜਾਂਦੀ ਹੈ, ਇੱਧਰ ਪਾਸੇ ਮਾਰਕੀਟ ਵਗੈਰਾ ਸਾਰੀ ਜਿੰਨੀ ਵੀ ਹੈਗੀ ਆ ਸਾਰੀ ਲੱਗ ਗਈਆਂ। ਤੁਸੀਂ ਦੇਖ ਸਕਦੇ ਹੋ ਸਾਰਾ ਮਾਹੌਲ ਆ ਤੇ ਆਪਾਂ ਤੁਹਾਨੂੰ ਸਾਰਾ ਕੁਝ ਦਿਖਾ ਰਹੇ ਹਾਂ, ਦੇਖ ਸਕਦੇ ਹੋ।
ਆਪਾਂ ਤੁਹਾਨੂੰ ਜਮੀ ਕੋਲ ਆ ਕੇ ਦਿਖਾ ਰਹੇ ਹਾਂ। ਇਹਨਾਂ ਦੀ ਹਾਈਟ ਵੀ ਜਿਹੜੀ ਕਿ 50 50 60 60 ਫੁੱਟ ਹੋਊਗੀ ਜੀ, ਅੰਦਾਜ਼ੇ ਨਾਲ ਹੀ ਦੱਸ ਰਿਹਾ ਵਾਂ। ਤੇ ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਹੇ ਹਾਂ। ਆਹ ਦੇਖ ਸਕਦੇ ਹੋ, ਠੀਕ ਆ ਜੀ। ਇੱਕ ਨੀਲੇ ਰੰਗ ਦਾ ਵਾ ਜੀ, ਇੱਧਰ ਆ ਗਿਆ ਜੀ ਲਾਲ ਰੰਗ ਦਾ ਤੇ ਇੱਧਰ ਆ ਗਿਆ ਪੀਲੇ ਰੰਗ ਦਾ। ਹੁਣ ਮੈਨੂੰ ਤਾਂ ਐਂ ਲੱਗਦਾ ਜੀ, ਮਤਲਬ ਕਿ ਜਿਹੜਾ ਸੈਂਟਰ ਵਾਲਾ ਜਿਹੜਾ ਹੈਗਾ ਵਿਚਕਾਰ ਵਾਲਾ, ਉਹ ਤਾਂ ਰਾਵਣ ਹੋਊਗਾ ਜੀ ਪੱਕਾ, ਤੇ ਬਾਕੀ ਜਿਹੜਾ ਖੱਬੇ ਸੱਜੇ ਹੈ ਜੀ ਉਹ ਇੱਕ ਕੁੰਭਕਰਨ ਤੇ ਇੱਕ ਮੇਘਨਾਥ ਹੋਊਗਾ ਜੀ, ਇੱਕ ਰਾਵਣ ਦਾ ਭਰਾ ਤੇ ਇੱਕ ਰਾਵਣ ਦਾ ਪੁੱਤਰ। ਆਹ ਦੇਖੋ ਜੀ, ਚੈੱਕ ਕਰੋ ਜੀ ਵਿਊ, ਆਹ ਸਾਰਾ ਮਾਹੌਲ ਆ ਜੀ, ਦੇਖ ਸਕਦੇ ਹੋ। ਆਹ ਵੀ ਬਹੁਤ ਸੋਹਣੇ ਤਰੀਕੇ ਨਾਲ ਬਣਾਏ ਗਏ, ਨਹੀਂ ਤੇ ਹਰ ਵੇਲੇ ਕਦੇ ਵਿਚਾਰੇ ਦੀ ਬਾਂਹ ਟੇਢੀ ਹੋ ਜਾਂਦੀ ਸੀ, ਕਦੇ ਕੁਛ ਟੇਢਾ ਹੋ ਜਾਂਦਾ ਸੀ, ਪਰ ਐਤਕੀ ਇੱਕਦਮ ਸਹੀ ਸਹੀ ਲੱਗੇ ਜੀ ਕੰਮ, ਓਕੇ ਰਿਪੋਰਟ ਆ ਸਾਰਾ। ਲਓ ਜੀ, ਦੇਖ ਸਕਦੇ ਹੋ ਪਿੰਡਾਂ ਦੇ ਵਿੱਚੋਂ ਟਰਾਲੀਆਂ ਆਉਣੀਆਂ ਸ਼ੁਰੂ ਹੋ ਗਈਆਂ ਵਾ ਤੇ ਦੁਸਹਿਰੇ ਮੇਲੇ ਦਾ ਜਿਹੜਾ ਮਾਹੌਲ ਭਖ ਚੁੱਕਿਆ ਵਾ। ਦੇਖ ਸਕਦੇ ਹੋ ਕਿੰਨਾ ਜ਼ਿਆਦਾ ਕਰਾਊਡ ਆ। ਲਓ ਜੀ, ਦਰਸ਼ਨ ਕਰ ਸਕਦੇ ਹੋ। ਸਾਹਮਣੇ ਜਿਹੜਾ ਮਿੱਟੀ ਗੋਹੇ ਵਾਲਾ ਰਾਵਣ ਆ ਜੀ, ਉਹਦਾ ਦਹਨ ਹੋ ਚੁੱਕਿਆ ਵਾ ਜੀ। ਪੂਰਾ ਜਿਹੜਾ 6:30 ਦਾ ਟਾਈਮ ਹੋ ਗਿਆ ਜੀ। ਦੇਖ ਸਕਦੇ ਹੋ ਜੀ, ਇੱਕ ਰਾਵਣ ਦਾ ਜਿਹੜਾ ਦਹਨ ਕਰਦੇ ਕਰ ਗੁਰੂਆ। ਦੇਖ ਸਕਦੇ ਹੋ ਜੀ, ਸਾਹਮਣੇ ਜਿਹੜਾ ਮਿੱਟੀ ਗੋਹੇ ਦਾ ਜਿਹੜਾ ਰਾਵਣ ਬਣਾਇਆ ਗਿਆ ਸੀ, ਉਹਦਾ ਦਹਨ ਹੋ ਚੁੱਕਿਆ ਵਾ। ਦੇਖ ਸਕਦੇ ਹੋ ਪੂਰੇ ਰੀਤੀ ਰਿਵਾਜਾਂ ਦੇ ਨਾਲ। ਲਓ ਜੀ, 7 ਵੱਜ ਗਏ। ਕਰਾਊਡ ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਜ਼ਿਆਦਾ ਵਾ। ਉਹ ਦੇਖੋ ਜਿਹੜਾ ਸਾਹਮਣੇ ਧੂੰਆਂ ਨਿਕਲੀ ਜਾਂਦਾ ਨਾ ਜੀ, ਉਹ ਹੈਗਾ ਜਿਹੜਾ ਗੋਹੇ ਮਿੱਟੀ ਦਾ ਰਾਵਣ ਸੀ ਨਾ, ਉਹਦਾ ਧੂੰਆਂ ਨਿਕਲੀ ਜਾਂਦਾ ਜੀ। ਉਸ ਰਾਵਣ ਦਾ ਜਿਹੜਾ ਦਹਨ ਹੋ ਚੁੱਕਿਆ ਵਾ। ਆਪਾਂ ਕੋਲ ਇਸ ਕਰਕੇ ਨਹੀਂ ਜਾ ਸਕਦੇ ਜੀ ਕਿਉਂਕਿ ਆਪਣੀ ਲੱਗੀ ਪਈ ਆ ਦੁਕਾਨ ਆ, ਦੇਖ ਸਕਦੇ ਆਪਣੀ ਦੁਕਾਨ ਆ ਜੀ ਵਾਲੀ, ਠੀਕ ਹੈ ਜੀ। ਤੇ ਆ ਸਾਹਮਣੇ ਜਿਹੜੇ ਰਾਵਣ ਤੁਸੀਂ ਦੇਖ ਰਹੇ ਹੋ, ਹਲੇ ਆਣਾ ਦਾ ਜਿਹੜਾ ਦਹਨ ਹੋਣਾ ਵਾ ਜੀ, ਹਲੇ ਥੋੜਾ ਜਿਹਾ ਟਾਈਮ ਬਾਕੀ ਆ। ਤੇ ਰਸ਼ ਕਰਾਊਡ ਤੁਸੀਂ ਦੇਖ ਸਕਦੇ ਹੋ।
ਮੇਘਨਾਥ, ਕੁੰਭਕਰਨ ਤੇ ਰਾਵਣ ਦੇ ਵੀ ਪੁਤਲੇ ਸਾੜ ਦਿੱਤੇ ਗਏ ਆ। ਟਾਈਮ ਹੋ ਗਿਆ ਜੀ ਪੂਰੇ 7:30 ਦਾ। ਤੇ ਕਰਾਊਡ ਦੇਖੋ ਕਿੰਨਾ ਜ਼ਿਆਦਾ ਜੀ, ਰਸ਼ ਦੇਖੋ। ਲੋ ਜੀ, ਹਲੇ ਤੱਕ ਤੇ ਇੱਕ ਪੁਤਲਾ ਹੀ ਸੜਿਆ ਜੀ, ਹੁਣ ਦੂਜਾ ਪੁਤਲਾ ਥੱਲੇ ਡਿੱਗ ਗਿਆ ਜੀ। ਉਹ ਦੇਖੋ ਵਿਚਲਾ ਰਾਵਣ ਵਾਲਾ ਪੁਤਲਾ ਥੱਲੇ ਡਿੱਗ ਗਿਆ ਜੀ, ਦੇਖ ਸਕਦੇ ਹੋ। ਤੇ ਕੁੰਭਕਰਨ ਵਾਲਾ ਵੀ ਥੱਲੇ ਡਿੱਗ ਗਿਆ ਜੀ। ਚਲੋ ਜੀ, ਹੋ ਗਿਆ ਜੀ ਰਾਵਣ ਦਹਿਨ। ਹੈਪੀ ਦੁਸਹਿਰਾ ਜੀ ਸਾਡੇ ਵੱਲੋਂ ਸਾਰਿਆਂ ਨੂੰ।